ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਤੋਂ ਜਿਹੜਾ ਅਸਤੀਫਾ ਦਿੱਤਾ ਆ ਤੇ ਅੱਜ ਉਹਦੀ ਆਪਾਂ ਗੱਲਬਾਤ ਕਰਾਂਗੇ ਵੀ ਹੁਣ ਆਉਣ ਵਾਲਾ ਕੌਣ ਅਕਾਲੀ ਦਲ ਦਾ ਪ੍ਰਧਾਨ ਹੋਊਗਾ। ਥੋੜਾ ਜਿਹਾ ਆਪਾਂ ਗੱਲਬਾਤ ਕਰਾਂਗੇ, ਕੁਛ ਰਲ ਮਿਲ ਕੇ ਪ੍ਰੋਗਰਾਮ ਕਰਾਂਗੇ। ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਜ਼ਿੰਦਾਬਾਦ ਦੇ ਨਾਲ ਜੁੜੇ ਆ ਤੇ ਉਹਨਾਂ ਦੀ ਨਜ਼ਰ ਦੇ ਥਰੂ ਥੋੜੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਦੇ ਹਾਂ। ਆਜੋ ਪਹਿਲਾਂ ਰਲ ਕੇ ਉਹਨਾਂ ਦਾ welcome ਕਰੀਏ। ਚੌਹਾਨ ਸਾਹਿਬ, ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸਾਰੇ ਸੁਣਨ ਵਾਲੇ ਤੇ ਟੈਲੀਵਿਜ਼ਨ ਪ੍ਰੋਗਰਾਮ ਦੇਖਣ ਵਾਲੇ ਸਾਰੇ ਹੀ ਸਤਿਕਾਰਯੋਗ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੌਹਾਨ ਸਾਹਿਬ, ਤੁਹਾਨੂੰ ਵੀ ਸਾਰਿਆਂ ਵੱਲੋਂ ਵੀ, ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਚੌਹਾਨ ਸਾਹਿਬ ਮੈਂ ਗੱਲਬਾਤ ਸ਼ੁਰੂਆਤ ਕੀਤੀ ਆ, ਸੁਖਬੀਰ ਸਿੰਘ ਬਾਦਲ ਨੇ ਆਖਰ ਅਸਤੀਫਾ ਦੇ ਦਿੱਤਾ ਆ ਤੇ ਹੁਣ ਅਗਲਾ ਪ੍ਰਧਾਨ ਕੌਣ ਬਣੂਗਾ, ਥੋੜੀ ਜਿਹੀ ਹਲਕੀ ਫੁਲਕੀ ਜਿਹੀ ਮੈਂ ਕਹੂੰਗਾ ਤੁਹਾਡੀ ਨਜ਼ਰ, ਤਿਰਛੀ ਨਜ਼ਰ ਦੇ ਵਿੱਚੋਂ ਗੱਲਬਾਤ ਆਪਾਂ ਕਰਾਂਗੇ। ਥੋੜਾ ਜਿਹਾ ਇਹਦੇ ਬਾਰੇ ਆਪਾਂ ਅਪਡੇਟ ਕਰੀਏ ਵੀ ਆਉਣ ਵਾਲਾ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਊਗਾ।
ਮੇਜਰ ਸਿੰਘ ਜੀ, ਮੈਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੇ ਬਾਰੇ ਬੋਲਣ ਤੋਂ ਪਹਿਲੇ ਮੈਂ ਇੱਕ ਬੇਨਤੀ ਜ਼ਰੂਰ ਕਰਨੀ ਚਾਹੂੰਗਾ ਆਪਣੇ ਸੁਣਨ ਤੇ ਦੇਖਣ ਵਾਲਿਆਂ ਲਈ ਕਿ ਕੁਛ ਇੱਕ ਹੋ ਸਕਦਾ ਇਹਦਾ ਸੋਚਦੇ ਹੋਣ ਕਿ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਕੱਟੜ ਵਿਰੋਧੀ ਹੈਗਾ, ਲੇਕਿਨ ਮੈਂ ਸਪਸ਼ਟ ਕਰਨੀ ਚਾਹੁੰਦਾ ਹੈਗਾ ਕਿ ਮੈਂ ਕਿਸੇ ਦਾ ਕੋਈ ਵਿਰੋਧੀ ਨਹੀਂ ਹੈਗਾ।
ਹੂੰ
ਮੇਰੀ ਇੰਡੀਪੈਂਡੈਂਟ ਜੋ ਰਾਏ ਹੈਗੀ ਹੈ, ਤੁਹਾਡੀ ਸਾਰਿਆਂ ਦੀ ਰਾਏ ਹੈ, ਪਬਲਿਕ ਰਾਏ ਜਿਹੜੀ ਹੈਗੀ, ਮੈਂ ਉਹਦੀ ਗੱਲ ਹਮੇਸ਼ਾ ਕਰਦਾ ਹਾਂ।
ਹੂੰ
ਦੂਜੀ ਗੱਲ ਇਹ ਆ ਵੀ ਜਿਹੜਾ ਸੱਚ ਹੈ ਨਾ, ਜਦ ਤੁਸੀਂ ਬੈਠ ਜਾਓ ਤੇ ਮੈਂ ਕੋਈ ਕਿਸੇ ਦਾ ਖਰੀਦਿਆ ਹੋਇਆ ਤਾਂ ਹੈ ਨਹੀਂ ਗਾ ਜਿਹੜਾ ਮੈਂ ਜੋ ਮਰਜ਼ੀ ਕੋਈ ਬੁਲਾਈ ਜਾਵੇ ਮੇਰੇ ਤੋਂ।
ਹੂੰ
ਜੋ ਅਸਲੀਅਤ ਹੈ ਸਾਨੂੰ ਉਹੀ ਬੋਲਣੀ ਚਾਹੀਦੀ ਆ।
ਬਿਲਕੁਲ ਜੀ।
ਜਿਹੜੀ ਸੁਖਬੀਰ ਸਿੰਘ ਬਾਦਲ ਬਾਰੇ ਤੁਸੀਂ ਗੱਲ ਕੀਤੀ ਹੈਗੀ ਆ, ਅਸਤੀਫਾ ਦਿੱਤਾ ਹੈਗਾ, ਲੇਕਿਨ ਇਹਦੇ ਵਿੱਚ ਮੈਂ ਇਹ ਕਹਿਣੀ ਗੱਲ ਚਾਹਾਂਗਾ ਵੀ ਬੱਕਰੀ ਨੇ ਦੁੱਧ ਦਿੱਤਾ ਤਾਂ ਹੈ, ਲੇਕਿਨ ਦਿੱਤਾ ਮਿੰਗਣਾ ਪਾ ਕੇ, ਲੇਕਿਨ ਉਹਦੇ ਵਿੱਚ ਜਿਹੜੀ ਇਮਾਨਦਾਰੀ ਹੈਗੀ ਆ ਅਜੇ ਤੱਕ ਵੀ ਨਹੀਂ ਹੈਗੀ। ਉਹ ਇੰਨਾ ਕੁਝ ਕਰਾਉਣ ਤੋਂ ਬਾਅਦ ਵਿੱਚ ਜਿਹੜੀ ਇਮਾਨਦਾਰੀ ਆ ਉਹ ਬਿਲਕੁਲ ਨਹੀਂ ਹੈਗੀ।
ਹੂੰ ਹੂੰ
ਉਹਦਾ ਕਾਰਨ ਇਹ ਹੈ ਬਗਾ ਜਿਸ ਦਿਨ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਦੇ ਵੱਲੋਂ, ਉਸ ਦਿਨ ਉਹਨਾਂ ਨੇ ਤਿੰਨ ਦਿਨ ਦਾ ਟਾਈਮ ਦਿੱਤਾ ਸੀ ਉਹਨਾਂ ਨੂੰ, ਔਰ ਉਹ ਤਿੰਨ ਦਿਨ ਵੀ ਲੰਘ ਗਏ ਸੀਗੇ, ਫਿਰ ਵੀਹ ਦਿਨ ਵੀ ਲੰਘ ਗਏ ਸੀਗੇ।
ਹੂੰ
ਵੀਹ ਦਿਨ ਕਹਿਣ ਲੱਗੇ ਸੀ ਉਹ ਐਕਸਟੈਂਸ਼ਨ ਕਰਵਾਈ ਹੈਗੀ ਆ, ਫਿਰ ਮਹੀਨਾ ਵੀ ਲੰਘ ਗਿਆ ਸੀਗਾ।
ਹੂੰ ਹੂੰ
ਲੇਕਿਨ ਹੁਣ ਜਿਸ ਵੇਲੇ ਫਿਰ ਇਸ ਚੀਜ਼ ਦੇ ਨਾਲ ਜਿਹੜਾ ਸੀਗਾ ਪਬਲਿਕ ਦਾ, ਲੋਕਾਂ ਦਾ, ਕੌਮ ਦਾ ਜਿਹੜਾ ਪ੍ਰੈਸ਼ਰ ਜਿਹੜੇ ਵੱਧ ਗਿਆ ਹੋਰ, ਤੇ ਉਸ ਵੇਲੇ ਫਿਰ ਇਹਨਾਂ ਮਜਬੂਰੀ ਬਸ ਹੋ ਕੇ ਉਹ ਅਸਤੀਫਾ ਦੇਣਾ ਪਿਆ ਹੈਗਾ।
ਹੂੰ ਹੂੰ
ਲੇਕਿਨ ਜਿਹੜੀ ਮੈਂ ਗੱਲ ਪਹਿਲੇ ਗੱਲ ਕਹੀ ਹੈਗੀ ਆ, ਇੱਕ ਮੈਂ ਤੁਹਾਨੂੰ ਹੋਰ ਜ਼ਿਆਦਾ ਇਸ ਦੇ ਲਈ ਗੱਲ ਦੱਸ ਦਿਆਂ।
ਹਾਂਜੀ।
ਜਿਸ ਵੇਲੇ ਇਹ ਤੇ ਅਟੈਕ ਹੋਇਆ ਸੀ ਨਾ, ਉਹ ਬਾਹਰ ਦਰਬਾਰ ਦੇ ਬੈਠੇ ਤੇ ਬਰਛਾ ਫੜ ਕੇ ਤੇ ਨੀਲਾ ਚੋਲਾ ਪਾ ਕੇ ਬੈਠੇ ਦੇ ਉੱਤੇ, ਉਸ ਵੇਲੇ ਲੋਕਾਂ ਨੂੰ, ਕੌਮ ਦੇ ਬਹੁਤੇ ਬੰਦਿਆਂ ਨੂੰ ਜਿਹੜੇ ਆਪਣੇ ਚੌੜਾ ਸਾਹਿਬ ਦੇ ਬਾਰੇ ਬਹੁਤਾ ਪਤਾ ਨਹੀਂ ਸੀਗਾ, ਨਰੈਣ ਸਿੰਘ ਚੌੜਾ।
ਹੂੰ ਹਾਂਜੀ, ਹੂੰ
ਤੇ ਲੇਕਿਨ ਉੱਥੇ ਬੈਠਿਆਂ ਤੇ ਜਿਹੜੇ ਉਹ ਕੁਛ ਜੋ ਵੀ ਹੋਇਆ ਸੀਗਾ, ਉਹਦੇ ਤੇ ਇਹਨਾਂ ਦੇ ਲਈ ਲੋਕਾਂ ਵਿੱਚ ਕੁਛ ਹੱਦ ਤੱਕ ਹਮਦਰਦੀ ਆਈ ਸੀ।
ਹੂੰ
ਲੇਕਿਨ ਬਦਕਿਸਮਤੀ ਇਹ ਹੈਗੀ ਆ ਕਿ ਇਹ ਉਸ ਹਮਦਰਦੀ ਨੂੰ ਵੀ ਕੈਸ਼ ਨਹੀਂ ਕਰਾ ਸਕੇ,
ਹੂੰ
ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਸੀ ਤਿੰਨ ਦਿਨ ਦੇ ਲਈ, ਔਰ ਨਾਲ ਉਹਨਾਂ ਨੇ ਗੱਲ ਇੱਕ ਇਹ ਬੋਲੀ ਸੀ, ਆਪ ਸਾਰਿਆਂ ਨੂੰ ਪਤਾ ਹੈਗਾ, ਮੈਂ ਕੋਈ ਆਪਣੇ ਕੋਲੋਂ ਨਹੀਂ ਕਹਿ ਰਿਹਾ ਹੈਗਾ।
ਹੂੰ ਹੂੰ
ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਮੌਜੂਦਾ ਜਿਹੜੀ ਪਾਰਟੀ ਦੇ ਲੀਡਰਸ਼ਿਪ ਹੈਗੀ ਆ, ਇਹ ਆਪਣਾ ਪਬਲਿਕ ਦੇ ਵਿੱਚੋਂ ਸਤਿਕਾਰ ਭਰੋਸਾ ਗਵਾ ਚੁੱਕੀ ਹੋਆ, ਤੇ ਉਹਦੇ ਲਈ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਜਿਹੜੀ ਕਿ ਹਰਜਿੰਦਰ ਸਿੰਘ ਧਾਮੀ ਦੇ ਅੰਡਰ ਛੇ ਮੈਂਬਰ ਹੋਰ ਜਿਹੜੇ ਸੀਗੇ।
ਹੂੰ ਹਾਂਜੀ, ਹੂੰ ਹੂੰ
ਉਹਨਾਂ ਨੇ ਅਗਲੇ ਆਉਣ ਵਾਲੇ ਛੇ ਮਹੀਨਿਆਂ ਵਿੱਚ ਡੈਲੀਗੇਟ ਸਾਰੇ ਇਕੱਠੇ ਕਰਕੇ ਉਹਦੇ ਵਿੱਚ ਫੇਰ ਪ੍ਰਧਾਨ ਚੁਣਨਾ ਸੀ।
ਹੂੰ
ਲੇਕਿਨ ਹੋਇਆ ਇਹ ਆ, ਕਿਉਂਕਿ ਜਿਹੜੀ ਮਨ ਵਿੱਚ ਲਾਲਸਾ ਹੈ ਨਾ ਤੇ ਮੈਂ ਛੱਡਣਾ ਹੀ ਨਹੀਂ ਹੈਗਾ, ਉਹਦੇ ਨਾਲ ਜਿੰਨਾ ਕੁ ਇਸ ਕੇਸ ਨੂੰ ਲਮਕਾਇਆ ਹੈਗਾ, ਜਿੰਨੇ ਡਰਾਮੇ ਖੇਡੇ ਕੀਤੇ ਗਏ ਹੈਗੇ ਆ, ਉਹਨਾਂ ਸਾਰੇ ਡਰਾਮੇ ਦੇ ਵਿੱਚ ਮੇਜਰ ਸਿੰਘ ਜੀ ਇਹਨਾਂ ਨੇ ਲੂਜ਼ ਕੀਤਾ ਬਹੁਤ ਜ਼ਿਆਦਾ, ਔਰ ਪਬਲਿਕ ਜਿਹੜਾ ਸੀਗਾ ਉਹ ਪਹਿਲੇ ਨਾਲੋਂ ਵੀ ਜ਼ਿਆਦਾ ਇਹਨਾਂ ਨੇ ਗਵਾ ਲਿਆ ਹੈਗਾ।
ਹਾਂਜੀ ਹਾਂਜੀ, ਹੂੰ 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 ਹੂੰ
ਜਿਸ ਵੇਲੇ ਸਜ਼ਾ ਨੇ ਲਵਾਈ ਸੀ ਨਾ, ਤੇ ਕੁਛ ਇੱਕ ਲੋਕਾਂ ਦਾ ਵਿਚਾਰ ਇਹ ਹੈਗਾ ਸੀਗਾ ਵੀ ਲਓ ਜੀ, ਇਹਨਾਂ ਨੇ ਸੇਵਾ ਹੁਣ ਲਵਾ ਲਈ ਹੈਗੀ ਆ, ਹੁਣ ਸਾਨੂੰ ਇਹਦੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ।
ਹਾਂਜੀ, ਹਾਂਜੀ,
ਲੇਕਿਨ ਜੇ ਇਹੋ ਏਦਾਂ ਦੇ ਡਰਾਮੇ ਨਾ ਕਰਦੇ ਤੇ ਫਿਰ ਮੈਂ ਜਿਸ ਤੱਕ ਮੇਰੀ ਅੰਡਰਸਟੈਂਡਿੰਗ ਹੈਗੀ ਆ, ਮੈਂ ਸਾਰੇ ਆਲੇ ਦੁਆਲੇ ਵਿਚਾਰ ਸੁਣੇ ਹੈਗੇ ਆ, ਉਹਨਾਂ ਦੇ ਵਿੱਚ ਫਿਰ ਇਹਨਾਂ ਨੂੰ ਕਾਫੀ ਜ਼ਿਆਦਾ ਹਮਦਰਦੀ ਮਿਲੀ ਸੀ ਔਰ ਹੋਰ ਹਮਦਰਦੀ ਮਿਲ ਜਾਣੀ ਸੀਗੀ।
ਹੂੰ ਹਾਂਜੀ, ਹੂੰ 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 ਹਾਂਜੀ,
ਪਰ ਹੁਣ ਜਿਹੜਾ ਹੈਗਾ, ਜਿਹੜੀ ਇਸ ਵੇਲੇ ਹਾਲਾਤ ਇਹ ਹੈਗਾ ਤੇ ਜਿਹੜੇ ਉਹਨਾਂ ਨੇ ਆਪਣੇ ਜਿਸ ਤਰੀਕੇ ਨਾਲ ਇੱਕ ਗੇਮ ਖੇਡੀ ਜਾ ਰਹੀ ਆ, ਉਸ ਗੇਮ ਦੇ ਮੁਤਾਬਕ ਉਹ ਦੁਬਾਰਾ ਆਪ ਹੀ ਦੁਬਾਰਾ ਆਉਣਾ ਚਾਹੁੰਦੇ ਹੈਗੇ ਆ, ਜਿਹੜੀ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਟੋਟਲ ਉਲੰਘਣਾ ਆ।
ਹਾਂਜੀ, ਹੂੰ ਬਿਲਕੁਲ ਬਿਲਕੁਲ। ਚੌਹਾਨ ਸਾਹਿਬ, ਨਵੰਬਰ ਦੇ ਵਿੱਚ ਸੋਲਾਂ ਨਵੰਬਰ ਨੂੰ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਉਸ ਤੋਂ ਆਲਮੋਸਟ ਦੋ ਮਹੀਨਿਆਂ ਬਾਅਦ ਇਹ ਜਿਹੜੀ ਕਾਰਜਕਾਰੀ ਕਮੇਟੀ ਆ, ਉਹਨਾਂ ਨੇ ਇਹਨੂੰ ਅਸਤੀਫਾ ਦੇਣ ਨੂੰ ਕਹਿ ਲਓ ਮਜਬੂਰ ਕਹਿ ਸਕਦੇ ਆ। ਜਿੱਦਾਂ ਵੀ ਆਪਾਂ ਸਾਡੇ ਜਿਹੜੇ ਦੇਖਣ ਔਰ ਸੁਣਨ ਵਾਲੇ ਆ, ਉਹ ਬੜੇ ਸੂਝਵਾਨ ਹਨ ਤੇ ਬਾਦਲ ਸਾਹਿਬ ਨੇ ਆਲਰੇਡੀ ਆਪਣਾ ਅਸਤੀਫਾ ਦੇ ਦਿੱਤਾ ਆ, ਕਾਰਜਕਾਰੀ ਵਰਕਿੰਗ ਕਮੇਟੀ ਵੱਲੋਂ ਉਹਦਾ ਪ੍ਰਵਾਨ ਕਰ ਲਿਆ ਗਿਆ ਆ ਤੇ ਦੋ ਘੰਟੇ ਜਿਹੜੀ ਚੱਲੀ ਆ ਮੀਟਿੰਗ ਤੇ ਉਹਦੇ ਵਿੱਚ ਇਹਨਾਂ ਦੀ ਗੱਲਬਾਤ ਹੋਈ ਹੈ। ਤੇ ਮੈਂ ਕਹੂੰਗਾ ਥੋੜਾ ਜਿਹਾ ਆਪਾਂ ਬਰੀਫ ਦੇ ਵਿੱਚ ਥੋੜੀ ਜਿਹੀ ਹੋਰ ਗੱਲਬਾਤ ਕਰੀਏ। ਇਹ ਥੋੜਾ ਜਿਹਾ ਜੇ ਤੁਸੀਂ ਜਿੰਨੇ ਵੀ ਸਾਨੂੰ ਇਹ ਦੇਖਣ ਵਾਲੇ ਆ, ਥੋੜਾ ਇਹਨਾਂ ਨੂੰ ਥੋੜਾ ਜਿਹਾ ਅਪਡੇਟ ਕਰਿਓ ਵੀ ਪ੍ਰਧਾਨ ਸਾਹਿਬ ਕਿੰਨਾ ਕੁ ਚਿਰ ਇਹਨਾਂ ਨੇ ਆਪਣੀ ਪ੍ਰਧਾਨਗੀ ਕੀਤੀ ਆ।
ਇਹ ਮੈਂ ਸਿੰਘ ਜੀ, ਇਹਨਾਂ ਨੇ ਦੋ ਹਜ਼ਾਰ ਅੱਠ ਤੋਂ ਲੈ ਕੇ ਜਿਹੜੀ ਇਹਨਾਂ ਦੇ ਫਾਦਰ ਸਾਹਿਬ ਨੇ ਇਹਨਾਂ ਨੂੰ ਜਿਹੜੀ ਸੀ ਘਰ ਦੇ ਵਿੱਚ, ਕਿਉਂਕਿ ਰੱਖਿਆ ਤੇ ਇਹਨੇ ਸਾਰਾ ਕੁਝ ਆਪਣੇ ਘਰ ਵਿੱਚ ਹੀ ਸੀਗਾ ਨਾ, ਤੇ ਉਹਨਾਂ ਨੇ ਆਪਣੇ ਵੱਲੋਂ ਲਾਹ ਕੇ ਤੇ ਇਹਨੂੰ ਫੜਾਤੀ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਹੂੰ ਹੂੰ
ਇੱਕ ਕਿਸਮ ਦੀ ਟ੍ਰੇਨਿੰਗ ਤੁਸੀਂ ਕਹਿ ਸਕਦੇ ਹੋ, ਟ੍ਰੇਨਿੰਗ ਦੇਣ ਲਈ ਇਹਨੂੰ ਕੰਮ ਸ਼ੁਰੂ ਕਰ ਦਿੱਤਾ, ਲੇਕਿਨ ਉਹ 'ਚ ਸੁਧਾਰ ਕੋਈ ਨਹੀਂ ਹੋਇਆ।
ਹਾਂਜੀ। ਹੂੰ
ਸੁਧਾਰ ਦੇ ਬਜਾਏ ਸਗੋਂ ਉਹਦੇ ਵਿੱਚ ਬਹੁਤ ਗਲਤ ਕੰਮ ਜ਼ਿਆਦਾ ਹੋ ਗਏ।
ਹੂੰ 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 ਹੂੰ
ਉਹਨਾਂ ਕਾਰਨਾਂ ਕਰਕੇ ਦੋ ਹਜ਼ਾਰ ਅੱਠ ਤੋਂ ਲੈ ਕੇ ਤੇ ਦੇਖੋ ਹੁਣ ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਸੀਗੀ ਜਿਹੜੀ ਸਾਰੀ ਖੇਡ ਸੀਗੀ ਤੇ ਉਹ ਤਾਂ ਵਿਗੜਨੀ ਸ਼ੁਰੂ ਹੋ ਗਈ ਸੀਗੀ।
ਹੂੰ ਹਾਂਜੀ। ਹੂੰ
ਔਰ ਉਹਦਾ ਕਾਰਨ ਵੀ ਇਹ ਸੀਗਾ ਜਿਸ ਵੇਲੇ ਕਿਸ ਜਿਹੜੇ ਇਜ਼ਹਾਰ ਆਲਮ ਵਰਗੇ, ਸੁਮੇਰ ਸੈਣੀ ਵਰਗੇ, ਜਾਂ ਜਿਹੜੇ ਬੇਅਦਬੀ ਦੇ ਕਾਂਡ ਦੇ ਵਿੱਚ ਗੋਲੀ ਦੇ ਕਾਂਡ ਹੈਗੇ ਸੀਗੇ, ਜਾਂ ਜਿਹੜੇ ਸੌਦੇ ਸਾਧ ਨੂੰ ਮਾਫੀ ਵਾਲੇ ਹੈਗੇ ਸੀਗੇ, ਇਹ ਸਾਰੇ ਜਿਹੜੇ ਇਦਾਂ ਦੇ ਇੱਕ ਨਹੀਂ ਮਤਲਬ ਬਹੁਤ ਜ਼ਿਆਦਾ ਜਿਹੜੇ ਕਾਰਨਾਮੇ ਸੀ ਇਹ ਜਿਹੜੇ ਉਜਾਗਰ ਹੋ ਗਏ ਸੀ।
ਹਾਂਜੀ ਹਾਂਜੀ ਹਾਂਜੀ।
ਤਾਂ ਉਸ ਵੇਲੇ ਦੋ ਹਜ਼ਾਰ ਸਤਾਰਾਂ ਤੋਂ ਹੀ ਪਹਿਲਾਂ ਹੀ ਜਿਹੜੀ ਪਬਲਿਕ ਸੀ ਉਹ ਬਿਲਕਣਾ ਸ਼ੁਰੂ ਕਰ ਦਿੱਤਾ ਸੀ ਲੋਕਾਂ ਨੇ ਤੇ ਬੇਇਨਸਾਫੀ ਜਾਂ ਬਹੁਤ ਗਲਤ ਕੰਮ ਹੋ ਰਿਹਾ ਹੈਗਾ।
ਹੂੰ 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 ਹਾਂਜੀ।
ਜਦ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਆ ਉਹ ਪੰਜਾਬ ਦੀ ਖੇਤਰੀ ਪਾਰਟੀ ਆ, ਉਹਦਾ ਕੰਮ ਜਿਹੜਾ ਹੈਗਾ ਆ ਉਹ ਪੰਜਾਬ ਦੇ ਲਈ, ਪੰਜਾਬੀਅਤ ਲਈ ਔਰ ਕੌਮ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਜਿਹੜੀ ਪਹਿਲੀ ਆਪਣੀ ਪਾਰਟੀ ਦੇ ਲੀਡਰ ਰਹੇ ਆ, ਉਹਨਾਂ ਨੇ ਇਹਦੇ ਲਈ ਪੂਰੀ ਡਟ ਕੇ ਲੜਾਈ ਲੜੀ ਆ।
ਹੂੰ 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 ਬਿਲਕੁਲ।
ਔਰ ਨਾਲ ਉਹਨਾਂ ਦਾ ਏਜੰਡਾ ਵੀ ਇਹੀ ਹੁੰਦਾ ਸੀਗਾ ਕਿ ਮੈਂ ਜਿਹੜਾ ਦੇ ਪੰਥ ਵਸੇ ਤੇ ਲੇਕਿਨ ਹੁਣ ਇਸ ਵਿੱਚ ਜਿਹੜਾ ਇਹਦਾ ਟਾਈਮ ਸੀਗਾ ਇਹਦੇ ਵਿੱਚ ਤਾਂ ਟੋਟਲੀ ਹੀ ਜਿਹੜਾ ਸੀਗਾ ਪੰਜਾਬ ਨੂੰ, ਪੰਜਾਬੀਅਤ ਨੂੰ, ਧਰਮ ਨੂੰ ਛਿੱਕੇ ਟੰਗ ਕੇ ਬਹੁਤ ਵੱਡੇ ਵੱਡੇ ਨੁਕਸਾਨ ਮਤਲਬ ਕੀਤੇ ਗਏ।
ਹੂੰ ਹੂੰ ਤੇ ਖਾਸ ਕਰਕੇ ਜੇ ਆਪ ਜੀ ਨੇ ਗੱਲ ਕੀਤੀ ਆ ਵੱਡੇ ਬਾਦਲ ਸਾਹਿਬ ਦੀ, ਤੇ ਉਸ ਤੋਂ ਲੈ ਕੇ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਪ੍ਰਧਾਨਗੀ ਦੇ, ਖਾਸ ਕਰਕੇ ਜੇ ਬਾਦਲ ਪਰਿਵਾਰ ਦੀ ਪ੍ਰਧਾਨਗੀ ਦੇ ਅੰਡਰ ਹੀ ਅਕਾਲੀ ਦਲ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਅੱਗੇ ਆਇਆ। ਪਰ ਹੁਣ ਖਾਸ ਕਰਕੇ ਜੇ ਕਾਰਜਕਾਰੀ ਆਪਾਂ ਪ੍ਰਧਾਨ ਸਾਹਿਬ ਦੀ ਗੱਲਬਾਤ ਕਰ ਲਈਏ, ਬਲਵਿੰਦਰ ਸਿੰਘ ਭੂੰਦੜ ਸਾਹਿਬ ਨੇ ਕਾਰਜਕਾਰੀ ਪ੍ਰਧਾਨ ਹਨ। ਪਰ ਜੇ ਮੇਰਾ ਕੁਐਸਚਨ ਹਲੇ ਫਿਰ ਉੱਥੇ ਦਾ ਉੱਥੇ ਹੀ ਆ, ਮੈਂ ਤੁਹਾਡੇ ਤੋਂ ਥੋੜਾ ਬਰੀਫ ਦੇ ਵਿੱਚ ਕਹੂੰਗਾ ਵੀ ਜੇ ਤੁਹਾਨੂੰ ਲੱਗਦਾ ਵੀ ਜੇ ਹੁਣ ਸਰਦਾਰ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਹਨ, ਤੇ ਹੁਣ ਆਉਣ ਵਾਲਾ ਜਿਹੜਾ ਪ੍ਰਧਾਨ ਅਕਾਲੀ ਦਲ ਦਾ ਤੁਹਾਡੀ ਨਜ਼ਰ ਦੇ ਥਰੂ ਕੌਣ ਬਣੂਗਾ?
ਮੈਂ ਕਿਹਾ ਸਿੰਘ ਜੀ, ਜਿਹੜਾ ਜਿਸ ਤਰੀਕੇ ਨਾਲ ਤਾਣਾ ਬਾਣਾ ਬੁਣਿਆ ਜਾ ਰਿਹਾ ਹੈਗਾ ਨਾ, ਉਸ ਹਿਸਾਬ ਦੇ ਨਾਲ ਪਹਿਲੀ ਗੱਲ ਤੇ ਇਹ ਆ ਵੀ ਜਿਹੜਾ ਤੁਸੀਂ ਕਾਰਜਕਾਰੀ ਦੀ ਗੱਲ ਕੀਤੀ ਹੈਗੀ ਆ ਵੀ ਉਹਨਾਂ ਨੇ ਤਿੰਨ ਦਿਨ ਦੇ ਬਾਅਦ ਅਸਤੀਫਾ ਦੇ ਦਿੱਤਾ ਸੀਗਾ।
ਹੂੰ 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 ਹੂੰ
ਜਿਹੜੀ ਕਾਰਜਕਾਰਨੀ ਹੈਗੀ ਆ ਕੋਈ ਉਹ ਵੱਖਰੀ ਹੋਰ ਕਮਿਊਨਿਟੀ ਦੇ ਲੋਕ ਨਹੀਂ ਹੈਗੇ, ਉਹ ਉਹ ਸਿੱਖ ਹੀ ਹੈਗੇ ਨੇ।
ਹੂੰ ਹਾਂਜੀ।
ਔਰ ਸਿੱਖਾਂ ਨੂੰ ਪਤਾ ਨਹੀਂ ਹੈਗਾ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਕੀ ਹੈਗਾ।
ਹੂੰ
ਜੇ ਉਹਨਾਂ ਨੇ ਇਹਨੂੰ ਐਕਸੈਪਟ ਨਹੀਂ ਅਸਤੀਫੇ ਨੂੰ ਕੀਤਾ ਸੀਗਾ ਤਾਂ ਉਹ ਵੀ ਕਿਸੇ ਇਸ਼ਾਰੇ ਤੇ ਨਹੀਂ ਕੀਤਾ ਸੀ ਨਾ ਉਹ।
ਹਾਂਜੀ। ਹੂੰ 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 ਹੂੰ
ਜੇ ਉਹ ਜਿਹੜਾ ਅਸਤੀਫਾ ਸੀਗਾ ਕਾਰਜਕਾਰਨੀ ਨੇ ਸਵੀਕਾਰ ਨਹੀਂ ਕੀਤਾ ਸੀ, ਤਾਂ ਉਹ ਕਿਸੇ ਇਸ਼ਾਰੇ ਉੱਤੇ ਨਹੀਂ ਨਹੀਂ ਹੋਇਆ ਸੀਗਾ ਉਹ।
ਹੂੰ ਹੂੰ
ਤੇ ਉਹ ਇਹ ਜੋ ਹੁਣ ਤੱਕ ਦੀ ਜੋ ਘਟਨਾਕ੍ਰਮ ਚੱਲਿਆ ਆ ਰਿਹਾ, ਜਿਸ ਤਰੀਕੇ ਨਾਲ ਹੁਣ ਇਸ ਵੇਲੇ ਮਾਘੀ ਦੇ ਮੇਲੇ ਤੇ ਬੜਕਾਂ ਮਾਰੀਆਂ ਗਈਆਂ ਹੈਗੀਆਂ ਔਰ ਵੀਹ ਸੌ ਸਤਾਈ ਲਈ ਉਹਨਾਂ ਨੇ ਅਨਾਉਂਸ ਵੀ ਕਰਤਾ ਵੀ ਅਗਲਾ ਮੁੱਖ ਮੰਤਰੀ ਹੁਣ ਇਹਨੂੰ ਬਣਾਉਣਾ ਹੈਗਾ।
ਬਿਲਕੁਲ, ਹੂੰ
ਤੇ ਜਦ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮਨਾਮਾ ਹੈਗਾ ਉਹ ਤਾਂ ਇਹਨਾਂ ਨੂੰ ਉਹਨਾਂ ਨੇ ਇਹ ਕਿਹਾ ਹੈਗਾ ਵੀ ਇਹਨਾਂ ਤੋਂ ਭਰੋਸਾ ਉੱਠ ਚੁੱਕਿਆ ਹੈਗਾ, ਸਾਨੂੰ ਨਵੀਂ ਲੀਡਰਸ਼ਿਪ ਦੀ ਲੋੜ ਹੈਗੀ ਆ।
ਹੂੰ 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 ਹੂੰ
ਤੇ ਉਹਦੇ ਵਿੱਚ ਜੋ ਤੁਸੀਂ ਤੁਹਾਡਾ ਸਵਾਲ ਜਿਹੜਾ ਤੁਸੀਂ ਮੁੜ ਕੇ ਦੁਬਾਰਾ ਮੇਰੇ ਤੋਂ ਫੇਰ ਪੁੱਛ ਰਹੇ ਹੈਗੇ ਆ, ਉਹਦੇ ਵਿੱਚ ਜਿਹੜੀ ਸਪਸ਼ਟ ਹੈ ਉਹ ਜਿਸ ਤਰੀਕੇ ਦੇ ਨਾਲ ਇਹ ਖੇਡ ਗੇਮ ਖੇਡੀ ਜਾ ਰਹੀ ਹੈਗੀ ਆ, ਉਹਨਾਂ ਨੇ ਕਿਹਾ ਹੈਗਾ ਵੀ ਅਸੀਂ ਪੱਚੀ ਲੱਖ ਵੋਟ ਜਿਹੜੀ ਹੈਗੀ ਆ ਉਹ ਅਗਲੇ ਇੱਕ ਮਹੀਨੇ ਤੇ ਵਧਾ ਕੇ ਤੇ ਮਾਰਚ ਪਹਿਲੀ ਤੋਂ ਪ੍ਰਧਾਨ ਅਸੀਂ ਡਿਕਲੇਅਰ ਕਰ ਦਿਆਂਗੇ।
ਹੂੰ ਹੂੰ ਹੂੰ।
ਦਲਜੀਤ ਸਿੰਘ ਚੀਮਾ ਦਾ ਬਿਆਨ ਹੀ ਹੈਗਾ
ਹਾਂ ਚੌਹਾਨ ਸਾਹਿਬ, ਦੇਖੋ ਤੁਹਾਡੀ ਗੱਲ ਮੈਂ ਥੋੜ੍ਹੀ ਜਿਹੀ ਵੱਡੀ ਕਰੂੰਗਾ, ਨਾਲ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਡਾ ਬਾਈ ਕਿਆ ਬਾਤ ਆ ਗੁਰਪ੍ਰੀਤ ਭਾਜੀ ਦਾ ਵੀ ਨਾਲ ਨਾਲ ਮੈਂ ਸਮਝਦਾ ਬਾਜਵਾ ਸਾਹਿਬ ਵੀ ਸਾਨੂੰ ਦੇਖ ਰਹੇ ਆ, ਤੇ ਉਹ ਬਾਜਵਾ ਸਾਹਿਬ ਨੇ ਮੈਨੂੰ ਬਹੁਤ ਹੀ ਵਧੀਆ ਗੱਲ ਕੀਤੀ, ਕਹਿੰਦੇ ਅਕਾਲੀ ਦਲ ਹੁਣ ਵੀਹ ਜਨਵਰੀ ਤੋਂ ਵੀਹ ਫਰਵਰੀ ਤੱਕ ਆਪਣੀ ਨਵੀਂ ਭਰਤੀ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਵੀ ਸ਼ੁਰੂ ਹੋ ਗਈ ਆ।
ਜੀ।
ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ, ਮੈਂ ਕਹੂੰਗਾ ਥੋੜ੍ਹੀ ਜਿਹੀ ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰ ਲਈਏ। ਇਹ ਜਿਹੜਾ ਨਵਾਂ ਇਹਨਾਂ ਨੇ ਇਹ ਗੱਲਬਾਤ ਕੀਤੀ ਆ, ਤੁਹਾਨੂੰ ਲੱਗਦਾ ਵੀ ਹੁਣ ਜਿਹੜੀ ਭਰਤੀਆਂ ਅਕਾਲੀ ਦਲ ਦੇ ਨਵੀਂ ਨਵੀਆਂ ਨੂੰ welcome ਕੀਤਾ ਜਾ ਰਿਹਾ, ਜਿਹੜੀ ਨਵੀਂ ਭਰਤੀ ਹੋਈ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਥੋੜ੍ਹੀ ਟਿੱਪਣੀ ਲੈਣੀ ਹੈ।
ਮੈਂ ਕਿ ਸਿੰਘ ਜੀ ਪੱਚੀ ਲੱਖ ਇੱਕ ਮਹੀਨੇ ਵਿੱਚ ਅਗਲੇ ਵੀਹ ਤਰੀਕ ਤੋਂ ਜਨਵਰੀ ਤੋਂ ਲੈ ਕੇ ਵੀਹ ਫਰਵਰੀ ਤੱਕ ਕੋਈ ਜਾਦੂ ਡੰਡਾ ਤਾਂ ਹੈ ਨਹੀਂ ਜਿਹਦਾ ਬਣ ਸਕੇ, ਉਹ ਬਿਲਕੁਲ ਨਹੀਂ ਬਣ ਸਕਦੀ ਹੈਗੀ।
ਹਾਂਜੀ ਹਾਂਜੀ
ਲੇਕਿਨ ਇਹ ਹੈ ਵੀ ਇਹ ਇੱਕ ਜੇ ਆਪਾਂ ਹੁਣ ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਇਹ ਗੱਲ ਕਹਿ ਸਕੀਏ, ਜਿਸ ਤਰੀਕੇ ਨਾਲ ਇਹ ਸਾਰਾ ਕੁਝ ਕਰ ਰਹੇ ਹੈਗੇ ਆ, ਉਹਦੇ ਵਿੱਚ ਇਹ ਇੱਕ ਗੈਂਗ ਬਣ ਚੁੱਕੀ ਹੈ, ਗੈਂਗ।
ਹਾਂਜੀ ਹੂੰ
ਔਰ ਉਹ ਗੈਂਗ ਜਿਹੜੀ ਹੈਗੀ ਆ ਉਹ ਆਪਣੇ ਜਿਹੜੇ ਜਿੰਨੇ ਇਹਨਾਂ ਦੇ ਹੋਰ ਨਾਲ ਮਤਲਬ ਇਹਨਾਂ ਦੇ ਨਾਲ ਰਹਿਣ ਵਾਲੇ ਹੈਗੇ ਉਹਨਾਂ ਦੇ ਹਿਸਾਬ ਨਾਲ ਵੋਟਾਂ ਇਹ ਪਾਉਣਗੇ ਉਹ।
ਹਾਂਜੀ
ਲੇਕਿਨ ਇਹ ਗੱਲ ਬਿਲਕੁਲ ਸਾਨੂੰ ਭੁੱਲਣੀ ਨਹੀਂ ਚਾਹੀਦੀ ਹੈਗੀ ਵੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਿਹੜਾ ਹੈਗਾ ਆ ਉਹਦੇ ਮੁਤਾਬਕ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਹੋਈ ਹੈਗੀ ਉਹਨਾਂ ਨੇ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਇੰਚਾਰਜ ਹੈਗੇ ਆ, ਔਰ ਉਹਦਾ ਟਾਈਮ ਛੇ ਮਹੀਨੇ ਦਿੱਤਾ ਗਿਆ ਹੈਗਾ, ਬਟ ਛੇ ਮਹੀਨੇ ਵਿੱਚ ਡੈਲੀਗੇਟ ਕਰਕੇ ਫਿਰ ਤੁਸੀਂ ਪ੍ਰਧਾਨ ਚੁਣੋ।
ਹੂੰ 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 ਹੂੰ
ਇਹ ਇੱਕ ਸਿੱਧਾ ਅਕਾਲ ਤਖਤ ਸਾਹਿਬ ਨੂੰ ਸਿੱਧਾ ਚੈਲੰਜ ਹੈ ਇਹਨਾਂ ਵੱਲੋਂ, ਔਰ ਇਹਨਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਬਿਲਕੁਲ ਮੰਨਿਆ ਨਹੀਂ ਹੈਗਾ।
ਹੂੰ ਹੂੰ
ਇਹ ਸਿਰਫ ਕਹਿਣ ਦੀ ਗੱਲ ਹੈਗੀ ਆ ਵੀ ਸਰਵ ਅਕਾਲ ਤਖਤ ਸਾਹਿਬ ਸਾਡੇ ਸਰਵਉੱਚ ਹਨ, ਅਸੀਂ ਸਾਡੇ ਮਨ ਸਨਮਾਨ ਬਹੁਤ ਹੈ।
ਹਾਂਜੀ
ਸਨਮਾਨ ਜੇ ਹੋਵੇ ਤਾਂ ਫਿਰ ਤਿੰਨ ਦੇ ਵਿੱਚ ਅਸਤੀਫਾ ਸਾਰਿਆਂ ਨੂੰ ਦੇ ਦੇਣਾ ਚਾਹੀਦਾ ਸੀ,
ਹੂੰ ਬਾਕੀ ਨਹੀਂ ਕਿਸੇ ਨੇ ਯਾ ਬਿਲਕੁਲ ਬਿਲਕੁਲ, ਇਹ ਬਹੁਤ ਵਧੀਆ ਗੱਲ ਤੁਸੀਂ ਕਹੀ ਹੈ, ਵਧੀਆ। ਹੂੰ
ਤੇ ਅਸਤੀਫਾ ਤਿੰਨ ਉਸ ਤਿੰਨਾਂ ਦਿਨਾਂ ਵਿੱਚ ਦੇ ਕੇ ਫਿਰ ਪਬਲਿਕ ਦੇ ਵਿੱਚ, ਕੌਮ ਦੇ ਵਿੱਚ, ਸਾਡੀ ਕੌਮ ਜਿਹੜੀ ਆ ਇਹ ਬਖਸ਼ਣਯੋਗ ਹੈ, ਮੰਨ ਵੀ ਲੈਂਦੀ ਹੈਗੀ ਆ।
ਹੂੰ
ਤੇ ਔਰ ਉਹਦੇ ਵਿੱਚ ਭਰੋਸਾ ਇਹਨਾਂ ਦਾ ਬਣ ਜਾਣਾ ਸੀਗਾ ਵੀ ਇਹ ਲੋਕ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈਗੇ ਨੇ।
ਹਾਂਜੀ।
ਲੇਕਿਨ ਹੁਣ ਇਹ ਤੇ ਝੂਠ ਤਾਂ ਦੇਖੋ ਇੰਨਾ ਹੈ, ਜਿਹੜਾ ਹੁਣ ਇਹ ਇਹ ਵੀ ਗੱਲ ਕਹਿ ਦੇਣਾ ਵੀ ਮੈਂ ਜਿਹੜਾ ਸਾਰੇ ਜਿਹੜੇ ਦੋਸ਼ ਹੈਗੇ ਸੀ ਉਹ ਝੋਲੀ ਵਿੱਚ ਪਵਾ ਲਏ, ਜਦ ਕਿ ਏਦਾਂ ਹੈ ਨਹੀਂ ਸੀਗੇ।
ਹੂੰ ਹੂੰ
ਮੇਜਰ ਸਿੰਘ ਜੀ, ਇਹ ਤਾਂ ਬਹੁਤ ਵੱਡਾ ਗੁਨਾਹ ਹੈ, ਬਹੁਤ ਵੱਡਾ।
ਹੂੰ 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 ਚੌਹਾਨ ਸਾਹਿਬ, ਚੌਹਾਨ ਸਾਹਿਬ, ਜਦੋਂ ਹੁਣ ਜਦੋਂ ਹੁਣ ਦੇਖੋ ਵੀਹ ਜਨਵਰੀ ਤੋਂ ਜਿਹੜੀ ਹੁਣ ਭਰਤੀ ਸ਼ੁਰੂ ਹੋਣੀ ਆ ਸ਼੍ਰੋਮਣੀ ਅਕਾਲੀ ਦਲ ਦੀ, ਉਸ ਤੋਂ ਬਾਅਦ ਵੀਹ ਇੱਕ ਮਹੀਨਾ ਪੂਰੀ ਇਹ ਚੱਲਣੀ ਆ ਤੇ ਉਸ ਤੋਂ ਬਾਅਦ ਮਾਰਚ ਇੱਕ ਨੂੰ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਹੋਣੀ ਆ।
ਹੂੰ
ਮੈਂ ਕਹੂੰਗਾ ਥੋੜਾ ਜਿਹਾ ਆਪਾਂ ਬਰੀਫ ਦੇ ਵਿੱਚ, ਕਿਉਂ ਸਮਾਂ ਭੱਜਾ ਜਾ ਰਿਹਾ, ਸਮਾਂ ਮੈਨੂੰ ਇਜਾਜ਼ਤ ਨਹੀਂ ਦੇ ਰਿਹਾ ਮੈਂ ਹੋਰ ਗੱਲ ਆਪ ਅੱਗੇ ਗੱਲ ਲੈ ਕੇ ਕਰਾਂ, ਤੇ ਮੈਂ ਕਹੂੰਗਾ ਥੋੜਾ ਜਿਹਾ ਬਰੀਫ ਦੇ ਵਿੱਚ ਜੇ ਮੈਂ ਤੁਹਾਡੇ ਤੋਂ ਟਿੱਪਣੀ ਜਾਂਦਾ ਜਾਂਦਾ ਫਿਰ ਇੱਕ ਵਾਰੀ ਮੈਂ ਤੁਹਾਨੂੰ ਪੁੱਛੂੰਗਾ, ਆਉਣ ਵਾਲਾ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਊਗਾ?
ਦੇਖੋ ਜੀ, ਉਹ ਤਾਂ ਆਪਣੇ ਆਪ ਨੂੰ ਮੁੜ ਕੇ ਦੁਬਾਰਾ ਇਹ ਬਣਨਾ ਚਾਹੁੰਦੇ ਆ ਸੁਖਬੀਰ ਸਿੰਘ ਬਾਦਲ।
ਹੂੰ ਠੀਕ ਹੈ, ਠੀਕ ਹੈ, ਹਾਂ ਬਿਲਕੁਲ ਸਹੀ ਗੱਲ।
ਠੀਕ ਹੈ ਨਾ? ਜਿਹੜੀ ਇਹ ਭਰਤੀ ਇੰਨੀ ਹੋ ਰਹੀ ਆ, ਇੱਕ ਮਹੀਨੇ ਵਿੱਚ ਕਰਕੇ ਸਾਰਾ ਕੁਝ ਜੋ ਕੁਝ ਕੀਤਾ ਜਾ ਰਿਹਾ ਹੈਗਾ, ਉਹ ਕਿਸੇ ਹੋਰ ਨੂੰ ਬਣਾਉਣ ਲਈ ਨਹੀਂ ਹੋ ਰਿਹਾ।
ਹੂੰ ਹੂੰ
ਇਹੋ ਉਹ ਸੁਖਬੀਰ ਸਿੰਘ ਬਾਦਲ ਖੁਦ ਹੀ ਬਣਨਾ ਚਾਹੁੰਦੇ ਹੈਗੇ ਆ।
ਹੂੰ ਹੂੰ ਠੀਕ ਆ,
ਔਰ ਉਹਨਾਂ ਦੀ ਜਿਹੜੀ ਕਾਰਜਕਾਰਨੀ ਹੈਗੀ ਆ, ਉੱਚ ਦਾਲ ਚੌਕੜੀ ਆਪਾਂ ਕਹਿ ਸਕਦੇ ਆ, ਉਹ ਦੁਬਾਰਾ ਇਹਨੂੰ ਹੀ ਲਿਆਉਣਾ ਚਾਹੁੰਦੀ ਹੈ।
ਹਾਂਜੀ।
ਲੇਕਿਨ ਇੱਕ ਗੱਲ ਸਾਨੂੰ ਭੁੱਲਣੀ ਨਹੀਂ ਚਾਹੀਦੀ ਬਿਲਕੁਲ,
ਹੂੰ
ਲੋਕ ਦੀ ਕੋਈ ਜ਼ਮੀਰ ਮਰਿਆ ਹੋਇਆ ਇਨਸਾਨ ਜੇ ਉਹੀ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕਰੇਗਾ, ਨਹੀਂ ਤਾਂ ਇਹ ਜਿੰਨਾ ਕੁਝ ਵੀ ਹੈਗਾ ਸ਼ੜਯੰਤਰ ਜਿੰਨਾ ਰਚਿਆ ਰਿਹਾ ਜਾ ਰਿਹਾ ਹੈਗਾ, ਉਹਦੇ ਵਿੱਚ ਇਹ ਆਪਣੀ ਹੱਦ ਤੱਕ ਜਿਹੜੀ ਆ ਪਹਿਲੇ ਵੀ ਬਹੁਤ ਹੋ ਚੁੱਕੀ ਆ, ਹੋਰ ਹੋਰ ਕਰਾਉਣਗੇ।
ਹੂੰ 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 ਚਲੋ ਠੀਕ ਆ, ਠੀਕ ਆ ਚੌਹਾਨ ਸਾਹਿਬ, ਮੈਂ ਹੁਣ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ।
ਠੀਕ ਹੈ ਜੀ। ਹਾਂ,
ਮੇਰੇ ਵੱਲੋਂ ਤੁਹਾਨੂੰ, ਮੈਂ ਇੱਥੇ ਤੁਹਾਨੂੰ ਇਜਾਜ਼ਤ ਲਵਾਂਗਾ, ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।